ਹਾਂਜੀ ਭਾਜੀ, ਆਪਣਾ ਨਾਂ ਕੀ ਹੈ ਜੀ?
ਚਰਨਜੀਤ ਸਿੰਘ ਜੀ, ਬਿਲਗਾ।
ਬਿਲਗੇ ਤੋਂ ਤੁਸੀਂ?
ਹਾਂਜੀ।
ਅੱਛਾ, ਤੁਹਾਨੂੰ ਅਸੀਂ ਬੋਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀਗੇ।
ਹਾਂਜੀ।
ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ? ਪੰਜ ਜੂਸ ਲੈਣ ਤੋਂ ਪਹਿਲਾਂ ਕੀ ਕੀ ਪ੍ਰੋਬਲਮ ਸੀਗੀ?
ਮੈਨੂੰ ਸਕਿਨ ਦੀ ਆ, ਚਮੜੀ ਦਾ ਰੋਗ ਸੀ ਜਿੱਦਾਂ ਜੀ।
ਅੱਛਾ ਜੀ।
ਤਾਂ ਜ਼ਖਮ ਸੀ ਸਰੀਰ ਤੇ, ਉਹਦੇ ਵਿੱਚ ਪਾਣੀ ਸਮਝ ਰਹਿੰਦਾ, ਗਰਮੀ 'ਚ ਜ਼ਿਆਦਾ ਮੁਸ਼ਕਲ ਹੋ ਜਾਂਦਾ ਸੀ।
ਠੀਕ ਹੈ।
ਸਿਆਲ ਨੂੰ ਥੋੜ੍ਹਾ ਜਿਹਾ ਘੱਟ ਜਾਂਦਾ ਸੀਗਾ।
ਅੱਛਾ।
ਤਾਂ ਫਿਰ ਮੈਂ ਥੋੜ੍ਹਾ ਜਿਹਾ ਡਾਕਟਰਾਂ ਕੋਲ ਵੀ ਦਵਾਈਆਂ ਖਾਧੀਆਂ, ਜਲੰਧਰੋਂ ਵੀ ਜਿੱਦਾਂ ਆਪਣੇ।
ਠੀਕ ਹੈ, ਠੀਕ ਹੈ।
ਤਾਂ
ਕਿੱਥੇ ਕਿੱਥੇ ਆ ਜ਼ਖਮ ਦਿਖਾ ਦਿਖਾ ਸਕਦੇ ਆਪਣੇ, ਕਿੱਥੇ ਕਿੱਥੇ ਸੀਗੇ ਆਪਣੇ?
ਹਾਂਜੀ ਹਾਂਜੀ, ਆਹ ਮੇਰੇ ਆਹ ਇੱਦਾਂ ਦੇ ਦੋ ਜ਼ਖਮ ਪਿੱਛੇ ਢੂਈ ਤੇ ਹੈ।
ਅੱਛਾ, ਆਹ ਤਾਂ ਆਹ ਤਾਂ ਬਿਲਕੁਲ ਹਟ ਗਿਆ ਤੁਹਾਡਾ ਤਕਰੀਬਨ, ਹਨਾ?
ਹਾਂਜੀ।
ਤੇ ਇੱਦਾਂ ਤੁਹਾਡੇ ਸਿਰ ਵਿੱਚ ਵੀ ਸੀਗੇ? ਥੱਲੇ ਨੂੰ ਕਰਿਓ ਸਿਰ।
ਆਹ ਸਿਰ ਵਿੱਚ।
ਆ ਸਿਰ 'ਚ ਸਿਰ ਪਰ ਚਿੱਟੇ ਦਾਗ ਜਿਹੇ ਰਹਿ ਗਏ, ਬਾਕੀ ਜ਼ਖਮ ਸਾਰੇ ਹਟ ਗਏ ਨਾ?
ਹਾਂਜੀ ਹਾਂਜੀ ਹਾਂਜੀ।
ਜ਼ਖਮ ਸਾਰੇ ਹਟ ਗਏ ਨਾ?
ਹਾਂਜੀ ਹਾਂਜੀ।
ਤੇ ਤੁਸੀਂ ਇਹ ਵਰਤ ਕੇ ਮਤਲਬ ਕੀ ਮਹਿਸੂਸ ਕਰਦੇ ਆ?
ਨਹੀਂ, ਇਹ ਜੀ ਵਰਤ ਕੇ ਆਪਾਂ ਨੂੰ ਪੱਚੀ ਕੁ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਇਹਦਾ ਮਿਲ ਗਿਆ ਸੀਗਾ।
ਠੀਕ ਹੈ ਜੀ।
ਤਾਂ ਫਰਕ ਪੈ ਗਿਆ ਲੱਗ ਪਿਆ ਜਿੱਦਾਂ।
ਠੀਕ ਠੀਕ ਠੀਕ। ਜਿਹੜੇ ਹੁਣ ਭੈਣ ਭਾਈ ਤੁਹਾਨੂੰ ਸੁਣ ਰਹੇ ਆ, ਉਹਨਾਂ ਤੁਸੀਂ ਕੀ ਕਹਿਣਾ ਚਾਹੋਗੇ?
ਉਹਨੂੰ ਮੈਂ ਕਹਿੰਦਾ ਵੀ ਆਪਾਂ ਨੂੰ ਇਹ ਜ਼ਰੂਰੀ ਹੈ, ਭਾਵੇਂ ਆਪਾਂ ਕੋਈ ਰੋਗ ਹੈਗਾ ਚਾਹੇ ਨਹੀਂ ਹੈਗਾ, ਇੱਕ ਪੈਗ ਜ਼ਰੂਰ ਪੀ ਲਓ, ਵਧੀਆ ਆਰਾਮ ਨਾਲ ਉਹਨੂੰ ਤੁਹਾਡੀ ਜ਼ਿੰਦਗੀ ਵਧੀਆ ਚੱਲੂਗੀ, ਤਾਂ ਆਪਣਾ ਕੋਈ
ਵਧੀਆ, ਮਤਲਬ ਵਧੀਆ, ਤੁਹਾਨੂੰ ਬਹੁਤ ਸੋਹਣਾ ਰਿਜ਼ਲਟ ਉਹਦਾ ਮਿਲਿਆ। ਚਲੋ ਮਹਾਰਾਜ ਕਿਰਪਾ ਕਰੇ।
ਹਾਂਜੀ।
ਚਲੋ thank you ਭਾਜੀ, thank you so much, thank you.